ਕੀ ਤੁਸੀਂ ਜਾਣਦੇ ਹੋ ਗੁਰੂ ਨਾਨਕ ਦੇਵ ਜੀ ਕਾਬੇ ਗਏ ਤਾਂ ਉੱਥੇ ਕੀ ਹੋਇਆ ਸੀ? ਜਦੋਂ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਇੱਕ ਰੱਬ ਦੀ ਸਿੱਖਿਆ ਦੇਣ ਲਈ ਪਹਿਲੀ ਉਦਾਸੀ 'ਤੇ ਨਿਕਲੇ, ਤਾਂ ਉਹ ਭਾਈ ਮਰਦਾਨਾ ਜੀ ਨਾਲ ਹਜ਼ਾਰਾਂ ਕੋਸਾਂ ਦੀ ਯਾਤਰਾ ਕਰਦੇ ਕਰਦੇ ਇੱਕ ਜਗ੍ਹਾ 'ਤੇ ਪੁੱਜੇ। ਉੱਥੋਂ ਦੇ ਲੋਕ ਹੈਰਾਨ ਹੋ ਗਏ ਕਿ ਇੰਨੀ ਦੂਰੋਂ ਵੀ ਕੋਈ ਇੱਕ ਸੰਤ ਆਇਆ ਹੈ। ਉੱਥੋਂ ਦੇ ਲੋਕਾਂ ਨੇ ਆਦਰ ਸਹਿਤ ਉਹਨਾਂ ਦਾ ਸਵਾਗਤ ਕੀਤਾ। ਰਾਤ ਦਾ ਸਮਾਂ ਹੋਇਆ, ਗੁਰੂ ਨਾਨਕ ਦੇਵ ਜੀ ਥੱਕੇ ਹੋਏ ਸਨ। ਉਹ ਕਾਬੇ ਦੇ ਨਜ਼ਦੀਕ ਹੀ ਆਪਣਾ ਸਿਰ ਰੱਖ ਕੇ ਸੌਂ ਗਏ। ਸਵੇਰੇ ਜਦੋਂ ਮੁੱਲਾ ਨੇ ਦੇਖਿਆ ਕਿ ਗੁਰੂ ਸਾਹਿਬ ਜੀ ਦੇ ਪੈਰ ਕਾਬੇ ਵੱਲ ਹਨ, ਤਾਂ ਉਹ ਗੁੱਸੇ ਨਾਲ ਆਇਆ ਤੇ ਕਹਿਣ ਲੱਗਾ, ਤੂੰ ਕਾਬੇ ਵੱਲ ਪੈਰ ਕਰਕੇ ਕਿਵੇਂ ਸੁੱਤਾ? ਕੀ ਤੈਨੂੰ ਪਤਾ ਨਹੀਂ ਕਿ ਇਹ ਰੱਬ ਦਾ ਘਰ ਹੈ? ਉਹ ਸਮਝ ਰਿਹਾ ਸੀ ਕਿ ਉਹ ਬੇਅਦਬੀ ਹੋ ਗਈ। ਪਰ ਗੁਰੂ ਨਾਨਕ ਦੇਵ ਜੀ ਨੇ ਹੌਲੀ ਹੱਸ ਕੇ ਅੱਖਾਂ ਖੋਲ੍ਹੀਆਂ ਤੇ ਕਿਹਾ, ਮੇਰੇ ਪੈਰ ਉਸ ਦਿਸ਼ਾ ਵੱਲ ਕਰ ਦੇ ਜਿੱਥੇ ਤੇਰਾ ਰੱਬ ਨਹੀਂ ਹੈ। ਮੁੱਲਾ ਨੇ ਗੁਰੂ ਸਾਹਿਬ ਜੀ ਦੇ ਪੈਰ ਖਿੱਚ ਕੇ ਦੂਸਰੀ ਦਿਸ਼ਾ ਵੱਲ ਕਰਨੇ ਸ਼ੁਰੂ ਕਰ ਦਿੱਤੇ, ਪਰ ਜਿੱਧਰ ਪੈਰ ਕਰਦਾ, ਕਾਬਾ ਉਸੇ ਦਿਸ਼ਾ ਵੱਲ ਮੁੜ ਜਾਂਦਾ। ਮੁੱਲਾ ਹੈਰਾਨ ਹੋ ਗਿਆ। ਇਹ ਕੋਈ ਜਾਦੂ ਨਹੀਂ ਸੀ, ਇਹ ਉਹਨਾਂ ਲਈ ਸੰਕੇਤ ਸੀ ਕਿ ਰੱਬ ਕਿਸੇ ਵੀ ਦਿਸ਼ਾ ਵਿੱਚ ਨਹੀਂ, ਰੱਬ ਹਰ ਥਾਂ ਵਸਦਾ ਹੈ। ਉਹਨਾਂ ਵੇਲੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਸ਼ਬਦ ਉਚਾਰਿਆ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਦਿਨ ਕਈ ਲੋਕਾਂ ਦੇ ਮਨ ਵਿੱਚ ਪ੍ਰਸ਼ਨ ਜਾਗ ਪਏ। ਕਈਆਂ ਨੇ ਆ ਕੇ ਪੁੱਛਿਆ, ਗੁਰੂ ਜੀ, ਤੁਸੀਂ ਕਿਹੜਾ ਰਸਤਾ ਦੱਸ ਰਹੇ ਹੋ? ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ, ਰੱਬ ਦੀ ਪੂਜਾ ਸਿਰਫ਼ ਇੱਕ ਦਿਸ਼ਾ ਵਿੱਚ ਨਹੀਂ ਹੁੰਦੀ। ਉਸ ਨੂੰ ਪਾਉਣ ਲਈ ਸੱਚਾਈ ਨਾਲ ਜੀਵੋ, ਨਾਮ ਜਪੋ ਅਤੇ ਲੋਕਾਂ ਦੀ ਭਲਾਈ ਲਈ ਕੰਮ ਕਰੋ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਰੱਬ ਹਰ ਥਾਂ 'ਤੇ ਵਸਦਾ ਹੈ। ਉਹ ਕੋਈ ਦਿਸ਼ਾ, ਰੰਗ ਜਾਂ ਜਾਤ ਨਹੀਂ ਵੇਖਦਾ। ਉਹ ਸਿਰਫ਼ ਸਾਡੇ ਦਿਲ ਦੀ ਸਫਾਈ ਵੇਖਦਾ ਹੈ। ਅਸੀਂ ਜਿੱਥੇ ਵੀ ਹਾਂ, ਉਸ ਨੂੰ ਯਾਦ ਰੱਖੀਏ, ਸੇਵਾ ਕਰੀਏ ਅਤੇ ਆਪਣੇ ਜੀਵਨ ਨੂੰ ਉਸ ਦੀਆਂ ਬਖਸ਼ਿਸ਼ਾਂ ਨਾਲ ਰੌਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।